ਗੁਰੂ ਦਸ਼ਮੇਸ਼ ਉਹਨੂੰ ਆਪ ਯਾਦ ਆਏਗਾ, ਜਿਹਨੂੰ ਜਿਹਨੂੰ ਲਾਲਾਂ ਨਾਲ ਵਾਹਿਗੁਰੂ। ਸਾਹਿਬਜ਼ਾਦਿਆਂ ਦੀ ਕੋਈ ਸੁਣ ਲੈ ਕਹਾਣੀ ਨੂੰ, ਸਾਹਿਬਜ਼ਾਦਿਆਂ ਦੀ ਕੋਈ ਸੁਣ ਲੈ ਕਹਾਣੀ ਨੂੰ, ਰੋਕ ਸਕਦਾ ਨਹੀਂ ਫਿਰ ਅੱਖੀਆਂ ਦੇ ਪਾਣੀ ਨੂੰ, ਅੱਖੀਆਂ ਦੇ ਪਾਣੀ ਨੂੰ। ਪਿਆਰ ਵਿੱਚ ਲਾਲਾਂ ਦਾ ਬਣ ਜਾਏਗਾ, ਪਿਆਰ ਵਿੱਚ ਲਾਲਾਂ ਦਾ ਬਣ ਜਾਏਗਾ। ਗੁਰੂ ਦਸ਼ਮੇਸ਼ ਉਹਨੂੰ ਆਪ ਯਾਦ ਆਏਗਾ, ਗੁਰੂ ਦਸ਼ਮੇਸ਼ ਉਹਨੂੰ ਆਪ ਯਾਦ ਆਏਗਾ, ਜਿਹਨੂੰ ਜਿਹਨੂੰ ਲਾਲਾਂ ਨਾਲ ਵਾਹਿਗੁਰੂ। ਪੁੱਤਰਾਂ ਲਈ ਜੋਧਾ ਹੈ ਕੋਈ ਸੰਸਾਰ ਤੇ, ਪੁੱਤਰਾਂ ਲਈ ਜੋਧਾ ਹੈ ਜੂਝਣ ਜੋਧਾ। ਸੂਰਾ ਸੋ ਪਹਿਚਾਨੀਐ ਜੋ ਲਹੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ, ਪੁਰਜਾ ਪੁਰਜਾ ਕਟ ਮਰੈ, ਪੁਰਜਾ ਪੁਰਜਾ ਕਟ ਮਰੈ, ਕਟ ਮਰੈ, ਕਟ ਮਰੈ, ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ, ਕਬਹੂ ਨਾ ਛਾਡੈ ਖੇਤ, ਕਬਹੂ ਨਾ ਛਾਡੈ ਖੇਤ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ, ਹੋ ਸਭਨਾ ਕੀ ਰੇਣੁਕਾ, ਹੋ ਸਭਨਾ ਕੀ ਰੇਣੁਕਾ, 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 ਹੋ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ, ਤੋ ਆਓ ਹਮਾਰੇ ਪਾਸ, ਤੋ ਆਓ ਹਮਾਰੇ ਪਾਸ। ਜੋ ਤੋ ਪ੍ਰੇਮ ਮਿਲਣ ਕਾ ਚਾਉ, ਸਿੱਧਾ ਗਲੀ ਗਲੀ ਮੇਰੀ ਆਓ, ਮਾਰਗ ਪੈਰ ਧਰੀਜੈ, ਮਾਰਗ ਪੈਰ ਧਰੀਜੈ, ਇਕ ਮਾਰਗ ਪੈਰ ਧਰੀਜੈ, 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 ਇਕ ਮਾਰਗ ਪੈਰ ਧਰੀਜੈ, ਸਿਰ ਦੀਜੈ ਕੌਣ ਨ ਕੀਜੈ, ਸਿਰ ਦੀਜੈ ਕੌਣ ਨਾ ਕੀਜੈ, ਸਿਰ ਦੀਜੈ ਕੌਣ ਨਾ ਕੀਜੈ। ਸੂਰਾ ਸੋ ਪਹਿਚਾਨੀਐ, ਜੋ ਲਹੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੇ, ਪੁਰਜਾ ਪੁਰਜਾ ਕਟ ਮਰੇ, ਪੁਰਜਾ ਪੁਰਜਾ ਕਟ ਮਰੇ, ਕਟ ਮਰੇ, ਕਟ ਮਰੇ, ਪੁਰਜਾ ਪੁਰਜਾ ਕਟ ਮਰੇ, ਕਬਹੂ ਨਾ ਛਾਡੈ ਖੇਤ, ਕਬਹੂ ਨਾ ਛਾਡੈ ਖੇਤ, ਕਬਹੂ ਨਾ ਛਾਡੈ ਖੇਤ, ਕਬਹੂ ਨਾ ਛਾਡੈ ਖੇਤ। ਆਓ ਜੀ, ਹੁਣ ਇੱਕ ਕਵਿਤਾ ਸਰਵਣ ਕਰੀਏ। ਜਿਹਨੂੰ ਜਿਹਨੂੰ ਲਾਲਾਂ ਨਾਲ ਪਿਆਰ ਹੁੰਦਾ ਜਾਏਗਾ, ਗੁਰੂ ਦਸ਼ਮੇਸ਼ ਉਹਨੂੰ ਆਪੇ ਯਾਦ ਆਏਗਾ, ਗੁਰੂ ਦਸ਼ਮੇਸ਼ ਉਹਨੂੰ ਆਪੇ ਯਾਦ ਆਏਗਾ। ਜਿਹਨੂੰ ਜਿਹਨੂੰ ਲਾਲਾਂ ਨਾਲ ਪਿਆਰ ਹੁੰਦਾ ਜਾਏਗਾ, ਜਿਹਨੂੰ ਜਿਹਨੂੰ ਲਾਲਾਂ ਨਾਲ।
ਗਿਆ ਮਾਣ ਵਿੱਚ ਆ ਕੇ ਗੱਲ ਰਹੇ ਸੁਣਾਉਂਦੇ ਦਸਤਾਰ ਨੀਵੀਂ ਪਾ ਕੇ। ਕਹਿਣ ਲੱਗੇ, ਭਾਈ ਸਿੱਖਾਂ, ਗੱਲ ਤੇਰੀ ਠੀਕ ਆ, ਤੂੰ ਜੋ ਵੀ ਕਹਿੰਦਾ ਕੁਝ ਆਖਦਾ ਪੱਥਰ ਤੇ ਲਕੀਰ ਆ। ਮੰਨਦੇ ਹਾਂ ਗੱਲ ਤੇਰੀ ਸੱਚੀ ਆ, ਅਸੀਂ ਕਦੋਂ ਕਹਿੰਦੇ ਢਾਲ ਤੇਰੀ ਕੱਚੀ ਆ। ਚੰਨਾ, ਪਹਿਲੋਂ ਹਥਿਆਰ ਅਜਮਾਈਦਾ, ਫਿਰ ਉਸ ਨੂੰ ਜੰਗ ਦੇ ਮੈਦਾਨ ਵਿੱਚ ਲਿਜਾਈਦਾ। ਕੱਲ੍ਹ ਨੂੰ ਇੱਕ ਚੰਗੀ ਬੰਦੂਕ ਮੰਗਵਾਵਾਂਗੇ, ਤੇਰੀ ਢਾਲ ਫਿਰ ਅਜਮਾਵਾਂਗੇ। ਮਾੜੀ ਬੰਦੂਕ ਗੋਲੀ ਕਿਸੇ ਨਹੀਂ ਡੱਕੀ, ਵੇਲੇ ਲਾ ਗਏ ਢਾਲ ਤੇਰੀ ਕੱਚੀ ਆ ਕੇ ਪੱਕੀ ਆ। ਗੱਲ ਸੁਣਾਣ ਲਾਲਾ ਸਿੰਘ ਸੋਚਾਂ ਵਿੱਚ ਪੈ ਗਿਆ, ਚੜ੍ਹਿਆ ਗਰੂਰ ਸਰੂਰ ਸਾਰਾ ਲਹਿ ਗਿਆ। ਉਹ ਸੋਚੇ ਮਨ ਮੂਰਖ ਚੰਦ ਕੀ ਚੜ੍ਹਾ ਲਿਆ, ਉਹ ਟਟੇਣਾ ਤੂੰ ਸੂਰਜ ਮੱਥਾ ਲਾ ਲਿਆ। ਉਹਦੀ ਗੋਲੀ ਜਾਵੇ ਛਾਤੀ ਨੂੰ ਵਿੰਨ੍ਹ ਦੇ, ਪਤਾਲ ਵਿੱਚ ਉਹਦੇ ਅੱਗੇ ਹੀ ਔਕਾਤ ਤੇਰੀ। ਦਾਲ ਵਿੱਚ ਸੋਚਾਂ ਵਿੱਚ ਪੈ ਗਿਆ।
ਗੁਰਬਾਣੀ ਇੱਕ ਇਹੋ ਜਿਹੀ ਗੁਰਮੁਖੋ ਤਾਕਤ ਆ ਜਿਹੜੀ ਤੁਹਾਡੇ ਅੰਦਰ will power ਪੈਦਾ ਕਰਦੀ। ਜ਼ਿੰਦਗੀ 'ਚ ਦੁੱਖ ਹਰ ਇੱਕ ਦੇ ਵਾਪਰਦੇ ਨੇ, ਪਰ ਜਿਹਦੇ ਕੋਲ ਬਾਣੀ ਆ ਨਾ, ਉਹ ਬੰਦਾ ਦ੍ਰਿੜ ਰਹਿੰਦਾ ਵਾ, ਉਹ ਬੰਦਾ ਅਡੋਲ ਰਹਿੰਦਾ ਵਾ। ਨਹੀਂ ਤੇ ਥੋੜੇ ਬਹੁਤੇ ਦੁੱਖ ਦੇ ਬੰਦੇ ਦੇ ਹਾਏ ਹਾਏ ਨਿਕਲ ਜਾਂਦੀ ਵੀ ਹਾਏ ਸਾਡੇ ਨਾਲ ਆਹ ਹੋ ਗਿਆ, ਰੱਬ ਨੇ ਸਾਡੇ ਨਾਲ ਇੰਨੀ ਮਾੜੀ ਕੀਤੀ, ਰੱਬ ਨੂੰ ਅਸੀਂ ਕੀ ਸੀ। ਉਹਦੀ ਜ਼ੁਬਾਨ 'ਚੋਂ ਉਸੇ ਵੇਲੇ ਗਿਲੇ ਸ਼ਿਕਵੇ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਆ। ਮੈਂ ਤਾਂ ਬਾਰ-ਬਾਰ ਗੱਲ ਗੁਰਬਾਣੀ ਦੀ ਕਰ ਰਿਹਾ ਕਿ ਸਾਡਾ ਸਾਰਾ ਇਤਿਹਾਸ ਖੜਿਆ ਹੀ ਗੁਰਬਾਣੀ ਦੇ ਸਿਰ ਤੇ ਹੈ। ਪਤਾ ਨਹੀਂ ਜ਼ਿੰਦਗੀ ਵਿੱਚ ਕਿਹੜਾ ਮੋੜ ਕਿਹੜੇ ਵੇਲੇ ਕਿੱਥੇ ਵਾਪਰ ਜਾਣਾ। ਅਕਾਲ ਪੁਰਖ ਦਾ ਸ਼ੁਕਰ ਕਰਨਾ ਜੇ ਕਿਸੇ ਨੇ ਸਿੱਖਣਾ ਵਾ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੋਂ ਸਿੱਖਣਾ। ਸਭ ਕੁਝ ਵਾਪਰ ਗਿਆ, ਮੈਂ ਨਹੀਂ ਕਹਿ ਰਿਹਾ, ਹਰ ਇੱਕ ਦੇ ਜੀਵਨ ਦੇ ਵਿੱਚ ਗੁਰਮੁਖੋ ਦੁੱਖ ਔਰ ਸੁੱਖ ਹਰ ਇੱਕ ਬੰਦੇ ਦੇ ਨਾਲ ਪੈਰਲਲ ਚੱਲਦੇ ਨੇ, ਬਰਾਬਰ ਤੇ ਚੱਲਦੇ ਨੇ। ਤੁਸੀਂ ਮੈਂ ਕਹਿੰਦਾ ਚੰਗੇ ਭਲੇ ਬੰਦੇ ਜਿਨ੍ਹਾਂ ਦੇ ਘਰ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ, ਪਰਿਵਾਰਾਂ 'ਚ ਕਮੀ ਨਹੀਂ, ਤੁਸੀਂ ਰੋਂਦੇ ਵੇਖ ਸਕਦੇ ਹੋ, ਉਲਾਂਭੇ ਦਿੰਦੇ ਵੇਖ ਸਕਦੇ ਹੋ ਪਰਮਾਤਮਾ ਨੂੰ, ਰੱਬ ਨੇ ਸਾਡੇ ਨਾਲ ਆਹ ਨਹੀਂ ਕੀਤਾ, ਰੱਬ ਨੇ ਅਸੀਂ ਰੱਬ ਦਾ ਕੀ ਵਿਗਾੜਿਆ। ਤੇ ਕਿੱਥੇ ਸਤਿਗੁਰੂ ਦਾ ਸਾਰਾ ਕੁਝ ਹੋਣ ਤੋਂ ਬਾਅਦ ਆਖਣ ਦੇ ਨੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ। ਬਾਣੀ ਦੇ ਟੱਚ ਦੇ ਵਿੱਚ ਰਹੋ, ਜੇ ਚੜ੍ਹਦੀ ਕਲਾ ਵਾਲਾ ਐ ਹੱਸੂ ਹੱਸੂ ਕਰਕੇ ਖੁਸ਼ ਅਕਾਲ ਪੁਰਖ ਦੇ ਭਾਣੇ ਵਿੱਚ ਰਹਿ ਕੇ ਜੇ ਜੀਵਨ ਜਿਉਣ ਦੀ ਜਾਚ ਸਿੱਖਣੀ, ਉਹ, ਉਹ ਗੁਰਬਾਣੀ ਵਿੱਚ ਹੀ। ਸੋ ਬੜਾ ਵਧੀਆ ਬੱਚੀ ਨੇ ਆਪ ਜੀ ਦੇ ਸਨਮੁਖ ਰੱਖਿਆ। ਮਹਾਰਾਜ ਤੁਹਾਨੂੰ ਸਦਾ ਚੜ੍ਹਦੀ ਕਲਾ ਦੀ ਦਾਤ ਬਖਸ਼ੇ। ਅਰਦਾਸ ਸਾਡੀ ਸਾਰਿਆਂ ਦੀ ਇਹੀ ਹੈ ਗੁਰੂ ਅੱਗੇ ਵੀ ਆਪ ਜੀ ਜਿੱਥੇ ਹੋ ਹਮੇਸ਼ਾ ਤੰਦਰੁਸਤੀਆਂ, ਹਮੇਸ਼ਾ ਚੜ੍ਹਦੀ ਕਲਾ ਵਿੱਚ ਸਤਿਗੁਰੂ ਆਪ ਜੀ ਨੂੰ ਰੱਖਣਾ ਕਰਨ। ਸੋ ਹੁਣ ਮੇਰੀ ਬੇਨਤੀ ਆ ਬੇਟਾ ਫਤਿਹ ਸਿੰਘ ਨੂੰ, ਫਤਿਹ ਸਿੰਘ, ਫਤਿਹ ਸਿੰਘ ਨੂੰ ਮੇਰੀ ਬੇਨਤੀ ਆ, ਤੁਸੀਂ ਇੱਕੋ ਜਿਹੇ ਫਤਿਹ ਸਿੰਘ ਜੀ।
ਦਾਦੀ ਦੀ ਸਿੱਖਿਆ ਸੁਣ ਕੇ ਸਾਹਿਬਜ਼ਾਦੇ ਆਖਦੇ, ਜੋਰਾਵਰ ਸਿੰਘ ਆਖੇ, ਸੁਣ ਮਾਤਾ ਮੇਰੀਏ ਜੀ। ਜੋਰਾਵਰ ਸਿੰਘ ਆਖੇ, ਸੁਣ ਮਾਤਾ ਮੇਰੀਏ ਜੀ, ਇੱਕ ਦਿਨ ਛੱਡ ਕੇ ਜਹਾਨ ਇੱਥੋਂ ਜਾਵਣਾ, ਇੱਕ ਦਿਨ ਛੱਡ ਕੇ ਜਹਾਨ ਇੱਥੋਂ ਜਾਵਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।
ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਚਾਰ ਸਾਹਿਬਜ਼ਾਦੇ, ਇਹ ਚਾਰ ਸਾਹਿਬਜ਼ਾਦੇ, ਇਹ ਚਾਰ ਸਾਹਿਬਜ਼ਾਦੇ, ਇਹ ਚਾਰ ਸਾਹਿਬਜ਼ਾਦੇ। Number one Ajit Singh ji, number two Jujhar Singh ji, number three Zorawar Singh ji, number four Fateh Singh ji. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਹੰਦ ਸ਼ਹਿਰ ਦੇ ਸੂਬੇ ਦੀ ਇਹ ਲੱਗੀ ਹੋਈ ਕਚਹਿਰੀ ਜੀ। ਇਹ ਧਰਮ ਛੁਡਾਉਂਦੇ ਲਾਲਾਂ ਦਾ, ਸਭ ਪਾਪੀ ਸੱਚ ਦੇ ਵੈਰੀ ਜੀ। ਇਹ ਧਰਮ ਛੁਡਾਉਂਦੇ ਲਾਲਾਂ ਦਾ, ਇਹ ਪਾਪੀ ਸੱਚ ਦੇ ਵੈਰੀ ਜੀ। ਜੋ ਪਾਪ ਸੀ ਕੀਤੇ ਪਾਪੀਆਂ ਨੇ ਅਖੀਰ ਵਿਖਾਵਾਂ, ਜੋ ਪਾਪ ਸੀ ਕੀਤੇ ਪਾਪੀਆਂ ਨੇ ਅਖੀਰ ਵਿਖਾਵਾਂ। ਜੋ ਨੀਹਾਂ ਵਿੱਚ ਸੀ ਚਿਣੇ ਗਏ ਉਹ ਵੀਰ ਵਿਖਾਵਾਂ, ਜੋ ਨੀਹਾਂ ਵਿੱਚ ਸੀ ਚਿਣੇ ਗਏ ਉਹ ਵੀਰ ਵਿਖਾਵਾਂ। ਇਹ ਬੁਰਜ ਠੰਡਾ ਠੰਡਾ ਜਿੱਥੇ ਬੈਠ ਲਗਾਈ ਰਾਤਾਂ ਜੀ। ਆ ਕੰਬਦੇ ਕੰਬਦੇ ਬੋਲਦੀ ਸੀ ਗੁਰਸਿੱਖੀ ਦੀਆਂ ਬਾਤਾਂ ਜੀ। ਆ ਕੰਬਦੇ ਕੰਬਦੇ ਬੋਲਦੀ ਸੀ ਗੁਰਸਿੱਖੀ ਦੀਆਂ ਬਾਤਾਂ ਜੀ।
ਲਾਲਾਂ ਨੇ ਜਿਹੜੀ ਪਹਿਰੀ ਸੀ ਸ਼ਮਸ਼ੀਰ ਵਿਖਾਵਾਂ, ਲਾਲਾਂ ਨੇ ਜਿਹੜੀ ਪਹਿਰੀ ਸੀ ਸ਼ਮਸ਼ੀਰ ਵਿਖਾਵਾਂ, ਜੋ ਨੀਹਾਂ ਵਿੱਚ ਸੀ ਚਿਣੇ ਗਏ ਦੋ ਵੀਰ ਵਿਖਾਵਾਂ, ਜੋ ਨੀਹਾਂ ਵਿੱਚ ਸੀ ਚਿਣੇ ਗਏ ਦੋ ਵੀਰ ਵਿਖਾਵਾਂ। ਆ ਸਿਖਾ ਮੈਂ ਤੈਨੂੰ ਇੱਕ ਤਸਵੀਰ ਵਿਖਾਵਾਂ, ਆ ਸਿਖਾ ਮੈਂ ਤੈਨੂੰ ਇੱਕ ਤਸਵੀਰ ਵਿਖਾਵਾਂ, ਜੋ ਨੀਹਾਂ ਵਿੱਚ ਸੀ ਚਿਣੇ ਗਏ ਦੋ ਵੀਰ ਵਿਖਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਤੀ ਮੇਰਾ ਖੜਾਰੋ, ਮੋਤੀ ਮੇਰਾ ਖੜਾਰੋ, ਮੋਤੀ ਮੇਰਾ ਖੜਾਰੋ, ਤੇਲ ਹੰਝੂਆਂ ਦਾ ਚੋ। ਮੋਤੀ ਮੇਰਾ ਖੜਾਰੋ, ਤੇਲ ਹੰਝੂਆਂ ਦਾ ਚੋ, ਗਹਿਣੇ ਬੁੱਟਾਂ ਸ਼ਹੀਦੀਆਂ ਜੱਚਦੇ ਬੜੇ, ਗਹਿਣੇ ਜੱਚਦੇ ਬੜੇ। ਜੋਰਾਵਰ ਫਤਿਹ ਸਿੰਘ ਘੋੜੀ ਚੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ। ਸਾਨੂੰ ਬਹੁਤੀ ਨਹੀਂ ਸਗਨਾਂ ਦੀ ਲੋੜ ਸੂਬਿਆ, ਸਾਨੂੰ ਬਹੁਤੀ ਨਹੀਂ ਸ਼ਗਨਾਂ ਦੀ ਲੋੜ ਸੂਬਿਆ। ਹੁਣ ਹੁਣ ਛੇਤੀ ਡੋਲੀ ਤੂੰ ਤੋਰ ਸੂਬਿਆ, ਹੁਣ ਹੁਣ ਛੇਤੀ ਡੋਲੀ ਤੋਰ ਸੂਬਿਆ।
ਚੋਲਾ ਭੈੜਾ ਰੱਖ ਗਿਆ ਓਲਾ, ਗੁਰੂ ਰਾਮ ਚੋਲਾ ਭੈੜਾ ਰੱਖ ਗਿਆ ਓਲਾ, ਗੰਗੂ ਰਾਮ ਚੋਲਾ ਭੈੜਾ ਰੱਖ ਗਿਆ ਓਲਾ। ਖੜੇ ਢਾਹ ਗਏ ਜਲਾਦ, ਹੱਥ ਤੇ ਸੇ ਬੜੇ, ਹੱਥ ਤੇ ਸੇ ਬੜੇ। ਜੋਰਾਵਰ ਫਤਿਹ ਸਿੰਘ ਘੋੜੀ ਚੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ। ਜਿੰਦਾਂ ਕੀਮਤੀ ਨੇ ਨੀਹਾਂ 'ਚ ਖੜੋਣ ਲੱਗੀਆਂ, ਜਿੰਦਾਂ ਕੀਮਤੀ ਨੇ ਨੀਹਾਂ 'ਚ ਖੜੋਣ ਲੱਗੀਆਂ। ਜਿੰਦਾਂ ਕੀਮਤੀ ਨੇ ਨੀਹਾਂ 'ਚ ਖੜੋਣ ਲੱਗੀਆਂ, ਇੱਟਾਂ ਲਾੜੀ ਦੀ ਸਹੇਲੀ ਵਾਂਗ ਰੋਣ ਲੱਗੀਆਂ। ਇੱਟਾਂ ਲਾੜੀ ਦੀ ਸਹੇਲੀ ਵਾਂਗ ਰੋਣ ਲੱਗੀਆਂ। ਸੁੱਚਾ ਮਨ ਲਾਰਾ ਪਾਵੇ, ਸੁੱਚਾ ਮਨ ਲਾਰਾ ਪਾਵੇ, ਮੋਟੀ ਮੋਤੀ ਗੁਰੂ ਵਾਹਿਗੁਰੂ। ਠੰਡੇ ਬੁਰਜ 'ਚ ਬੈਠੀ ਮਾਤਾ ਸ਼ਗਨ ਕਰੇ, ਸ਼ਗਨ ਕਰੇ। ਜੋਰਾਵਰ ਫਤਿਹ ਸਿੰਘ ਘੋੜੀ ਚੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ।
ਠੰਡੇ ਬੁਰਜ 'ਚ ਬੈਠੀ ਮਾਤਾ ਸ਼ਗਨ ਕਰੇ, ਮਾਤਾ ਸ਼ਗਨ ਕਰੇ। ਜੋਰਾਵਰ ਫਤਿਹ ਸਿੰਘ ਘੋੜੀ ਚੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ।
ਸੰਗਤਾਂ ਆਈਆਂ ਨੇ, ਉਹਨਾਂ ਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਔਰ ਸਾਧ ਸੰਗਤ ਜੀ, ਜੋ ਕੱਲ੍ਹ ਦਾ ਪ੍ਰੋਗਰਾਮ ਹੈ, ਸਤਾਈ ਤਰੀਕ ਨੂੰ ਇੱਕ ਧਾਰਮਿਕ ਪੇਪਰ ਹੋਵੇਗਾ। ਉਸ ਉਪਰੰਤ ਬੱਚਿਆਂ ਨੂੰ ਰਿਫਰੈਸ਼ਮੈਂਟ ਵਾਸਤੇ ਚਾਰ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਬੱਚਿਆਂ ਨੂੰ ਕੋਈ ਖਾਣਾ ਦਿੱਤਾ ਜਾਵੇਗਾ।